ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਤੰਦਰੁਸਤ ਹੋਵੋ, ਤਰੱਕੀਆਂ 'ਚ ਹੋਵੋ, ਮੇਰੀ ਇਹੀ ਦੁਆ ਹੁੰਦੀ ਹੈ ਤੁਹਾਡੇ ਲਈ। ਸੋ ਅੱਜ ਆਪਾਂ ਗੱਲ ਕਰਦੇ ਹਾਂ, ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਸੱਜਣਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣੇ ਦੀ ਆਦਤ ਪਾ ਸੱਜਣਾ। ਇਹ ਗੱਲ ਸੱਚ ਹੈ। ਕੋਈ ਵੀ ਬੰਦਾ ਕਿੰਨਾ ਮਰਜ਼ੀ ਦੁਖੀ ਹੋਵੇ, ਜਿੰਨਾ ਮਰਜ਼ੀ ਦੁਖੀ, ਉਹਦੇ ਸੰਗ ਕੋਈ ਨਹੀਂ ਰਲਦਾ। ਕਿਉਂ? ਕਿਉਂਕਿ ਲੋਕਾਂ ਨੂੰ ਹੁੰਦਾ ਵੀ ਇਹ ਤਾਂ ਦੁਖੀ ਹੈ, ਕੁਛ ਨਾ ਕੁਛ ਮੰਗੂਗਾ ਸਾਡੇ ਤੋਂ, ਕੋਈ ਐ ਨਹੀਂ ਪਤਾ ਕਿਹੜੇ ਚੀਜ਼ ਨੂੰ ਸਵਾਲ ਪਾ ਦੇ। ਦੁਖੀ ਬੰਦੇ ਤੋਂ ਹਰ ਇੱਕ ਚੱਲਦਾ ਹੁੰਦਾ। ਕਿਉਂ? ਕਿਉਂਕਿ ਉਹ ਦੁਖੀ ਆ ਵਿਚਾਰਾ। ਇੱਕ ਤਾਂ ਉਹਦੇ ਕੋਲ ਇਨਕਮ ਨਹੀਂ ਹੁੰਦੀ, ਉੱਪਰੋਂ ਉਹਨੂੰ ਕੋਈ ਬਿਮਾਰੀਆਂ ਜਾਂ ਕਰਜ਼ੇ ਨੇ ਘੇਰ ਰੱਖਿਆ ਹੁੰਦਾ ਗਾ, ਉੱਪਰੋਂ ਲੋਕ ਤਾਨੇ ਕੱਸ ਕੱਸ ਕੇ ਮਾਰਦੇ ਆ ਤੇ ਉਹ ਮਾਰ ਦਿੰਦੇ ਆ। ਹੱਸਣ ਦੀ ਆਦਤ ਸੱਚੀ ਗੱਲ ਆ ਪਾਉਣੀ ਚਾਹੀਦੀ ਹੈ ਵੀਰੇ, ਚਾਹੇ ਆਪਣੇ ਦਿਲ 'ਚ ਲੱਖਾਂ ਦਰਦ, ਦੁੱਖ, ਤਕਲੀਫ ਨੇ, ਪਰ ਹੱਸਣੇ ਦੀ ਆਦਤ ਆਪਾਂ ਨੂੰ ਪਾਉਣੀ ਹੀ ਪੈਣੀ ਹੈ, ਕਿਉਂਕਿ ਇਹ ਦੁਨੀਆ ਹੱਸਦੇ ਲੋਕਾਂ ਨੂੰ ਪਸੰਦ ਕਰਦੀ ਹੈ, ਰੋਂਦਿਆਂ ਨੂੰ ਨਹੀਂ ਕਰਦੀ। ਜੇ ਮਰੂ ਮਰੂ ਕਰੀ ਜਾਵਾਂਗੇ ਤਾਂ ਵੀ ਆਪਾਂ ਨੂੰ ਕੋਈ ਕੁਛ ਨਹੀਂ ਦਿੰਦਾ। ਜੇ ਆਪਾਂ ਆਪਦੇ ਘਰੇ ਸਬਰ ਕਰਕੇ ਜੈਸੀ ਰੋਟੀ ਹੈ ਵੈਸੀ ਆਪਾਂ ਖਾ ਲਾਂਗੇ ਤਾਂ ਮੇਰੇ ਹਿਸਾਬ ਨਾਲ ਬਹੁਤ ਵਧੀਆ ਰਹੂਗਾ। ਕਿਉਂ? ਕਿਉਂਕਿ ਕਮ ਸੇ ਕਮ ਵੀ ਆਪਾਂ ਨੂੰ ਕੋਈ ਪਰੇਸ਼ਾਨ ਨਹੀਂ ਕਰੂਗਾ ਵੀ ਮੈਂ ਤੇਰੀ ਹੈਲਪ ਕੀਤੀ, ਮੈਂ ਤੇਰੀ ਮਦਦ ਕਰੀ। ਅੱਜ ਕੱਲ੍ਹ ਵੀਰੇ ਜੇ ਤੁਹਾਡੀ ਕਿਸੇ ਨੇ ਹੈਲਪ ਕਰਤੀ ਹੈ ਨਾ, ਤਾਂ 2 ਦਿਨਾਂ ਨੂੰ ਤੁਹਾਨੂੰ ਮਿਹਣਾ ਦੇਣ ਵੀ ਅਗਲਾ ਚੱਲ ਕੇ ਆਊਗਾ, ਫਿਰ ਤੁਹਾਨੂੰ ਬੋਲਣ ਨਹੀਂ। ਫਿਰ ਇੱਕ ਤੁਹਾਡੇ 'ਤੇ ਅਹਿਸਾਨ ਕਰਕੇ ਨਾ ਬੰਦਾ ਫਿਰ ਤੁਹਾਨੂੰ ਬੋਲਣ ਨਹੀਂ ਦੇਊਗਾ। ਜਿੱਥੇ ਤੁਸੀਂ ਬੋਲਣ ਦੀ ਕੋਸ਼ਿਸ਼ ਕਰੋਗੇ, ਉੱਥੇ ਉਹ ਬੰਦਾ ਕਹਿ ਦਿਆ ਕਰੂਗਾ, ਮੈਂ ਤੇਰੀ ਹੈਲਪ ਕੀਤੀ ਤੂੰ ਭੁੱਲ ਗਿਆ, ਮੈਂ ਤੇਰੇ ਨਾਲ ਐਂ ਤੇਰੀ ਆਹ ਮਦਦ ਕੀਤੀ ਤੂੰ ਭੁੱਲ ਗਿਆ। ਕਹਿਣ ਦਾ ਭਾਵ ਕਿ ਤੁਹਾਡੀ ਜ਼ਿੰਦਗੀ ਨਾ ਜਿਹੜੀ ਆ ਉਹ ਕਰਜ਼ੇ ਥੱਲੇ ਦਬ ਜਾਂਦੀ ਹੈ, ਜਿਉ ਨਹੀਂ ਸਕਦੇ ਫਿਰ ਤੁਸੀਂ, ਕਿਸੇ ਲੋਟ ਵੀ ਨਹੀਂ ਜਿਉ ਸਕਦੇ, ਕਿਉਂਕਿ ਦੁਨੀਆ ਨੇ ਫਿਰ ਜਿਉਣ ਹੀ ਨਹੀਂ ਦੇਣਾ ਤੁਹਾਨੂੰ, ਜਦੋਂ ਤੁਹਾਡੇ 'ਤੇ ਅਹਿਸਾਨ ਹੀ ਕਰਤਾ ਉਹਨਾਂ ਨੇ। ਠੀਕ ਹੈ। ਬਾਕੀ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਇਹ ਕਹਿਣਾ ਚਾਹੁੰਦੀ ਹਾਂ ਵੀ ਕਿਸੇ ਨੂੰ ਵੀ ਆਪਦੇ ਘਰ ਦਾ ਭੇਤ ਨਾ ਦਿਆ ਕਰੋ, ਕਿਸੇ ਕੋਲੇ ਨਾ ਆਪਦੇ ਘਰ ਦੇ ਦੁੱਖ ਰੋਇਆ ਨਾ ਕਰੋ, ਕਿਸੇ ਨੂੰ ਨਾ ਦੱਸਿਆ ਕਰੋ। ਬਾਅਦ 'ਚ ਉਹੀ ਗੱਲਾਂ ਨਾ ਫਿਰ ਤੁਹਾਡੇ ਲਈ ਮਿਹਣੇ ਬਣ ਜਾਂਦੀਆਂ। ਜੋ ਮੈਂ ਚੀਜ਼ਾਂ ਹੰਢਾਈਆਂ ਤੁਹਾਨੂੰ ਉਹੀ ਦੱਸ ਰਹੀ ਹਾਂ। ਫਿਰ ਲੋਕਾਂ ਦਾ ਕੰਮ ਹੈ ਤੁਹਾਨੂੰ ਮਿਹਣੇ ਦੇਣੇ, ਤੁਹਾਡੀ ਵੀਕ ਨਸ ਦੱਬਣੀ। ਤੇ ਜੇ ਜ਼ਿੰਦਗੀ ਜਿਉਣੀ ਹੈ ਤਾਂ ਲੋਕਾਂ ਨੂੰ ਛੱਡ ਕੇ ਸਾਈਡ 'ਤੇ ਨਾ ਆਪਦੇ ਹਿਸਾਬ ਨਾਲ ਜ਼ਿੰਦਗੀ ਜਿਉ ਲਓ। ਦੇਖੋ ਵੀਰੇ, ਲੋਕ ਤੁਹਾਨੂੰ ਕੁਛ ਵੀ ਨਹੀਂ ਘਰੇ ਦੇਣ ਆਉਂਦੇ। ਜਿਹੜੇ ਲੋਕਾਂ ਦੀ ਆਪਾਂ ਪਰਵਾਹ ਕਰਦੇ ਨਾ ਵੀ ਲੋਕ ਐ ਨਾ ਕਹਿਣ, ਲੋਕ ਬਹੁ ਨਾ ਕਹਿਣ, ਉਹ ਲੋਕ ਆਪਾਂ ਨੂੰ ਨਾ ਤਾਂ ਸੁੱਖ 'ਚ ਸਾਥ ਦੇ, ਸੁੱਖ 'ਚ ਤਾਂ ਉਹਨਾਂ ਨੇ ਦੇਣੇ ਕੀ ਆ, ਸੁੱਖ ਤੋਂ ਤਾਂ ਆਪਣੇ ਤੋਂ ਅੱਜ ਕੱਲ੍ਹ ਅੱਗੇ ਕਹਿੰਦਾ ਅਗਲੇ ਸੁੱਖ ਤੋਂ ਤਾਂ ਲੋਕ ਮੱਚਣ ਹੀ ਲੱਗ ਜਾਂਦੇ ਆ। ਜੇ ਕੋਈ ਬੰਦਾ ਸੌਖਾ ਉਹ ਤੇ ਉਹੀ ਲੱਗੀ ਜਾਣਗੇ, ਉਹੀ ਰੋਈ ਜਾਣਗੇ ਬੈਠੇ, ਤੇ ਦੁਖੀ ਦੇ ਨਾਲ ਤਾਂ ਮੌਜ ਨਾਲ ਆ ਕੇ ਖੜ੍ਹ ਜਾਂਦੇ ਆ, ਕਿਉਂਕਿ ਉਹਨਾਂ ਨੂੰ ਉਸ ਟਾਈਮ 'ਤੇ ਸਕੂਨ ਹੁੰਦਾ ਵੀ ਇਹ ਬੰਦਾ ਦੁਖੀ ਹੈ, ਮੈਂ ਖੁਸ਼ ਹਾਂ, ਮੈਨੂੰ ਬਸ ਮੈਂ ਚੜ੍ਹਦੀ ਕਲਾ 'ਚ ਆ ਵੀ ਬਸ ਮੈਂ ਤਾਂ ਹੁਣ ਇਹਨੂੰ ਦੁਖੀ ਦੇਖ ਲਿਆ, ਇਹਨੂੰ ਮੈਂ ਦੁਖੀ ਦੇਖਣਾ ਚਾਹੁੰਦਾ ਸੀ। ਲੋਕ ਇਹੋ ਜਿਹੇ ਵੀਰੇ ਅੱਜ ਕੱਲ੍ਹ।
ਗੌਂ ਕੱਟ ਲੋਕ ਹੈ। ਬਹੁਤਿਆਂ ਨਾਲ ਮੇਰੇ ਵਾਂਗੂ ਹੋਈ ਹੋਊਗੀ, ਬਹੁਤਿਆਂ ਨਾਲ, ਮੇਰੇ ਨਾਲ ਬਹੁਤ ਹੋਈਆਂ ਇਸ ਪੱਖੋਂ। ਮੈਂ ਜਿਸ ਬੰਦੇ 'ਤੇ ਵਿਸ਼ਵਾਸ ਕੀਤਾ ਤਾਂ ਦਿਲੋਂ ਕੀਤਾ, ਅਤੇ ਜਿਹਨੇ ਤੋੜਿਆ ਵਿਸ਼ਵਾਸ ਉਹਨੇ ਵੀ ਮੇਰਾ ਦਿਲੋਂ ਹੀ ਤੋੜਿਆ ਫਿਰ, ਵੀ ਇੰਨਾ ਕੁ ਵਿਸ਼ਵਾਸਘਾਤ ਹੋਇਆ ਮੇਰੇ ਨਾਲ। ਇਸ ਕਰਕੇ ਤੁਹਾਨੂੰ ਕਹਿਣੀ ਹੈ ਵੀ ਹੱਸਦੇ ਅਤੇ ਖੁਸ਼ੀ ਰਿਹਾ ਕਰੋ। ਜੇ ਤੁਸੀਂ ਰੋਂਦੇ ਹੋ ਫਿਰ ਕਿਹੜਾ ਤੁਹਾਡੀ ਕੋਈ ਮਦਦ ਕਰ ਦਿੰਦਾ? ਫਿਰ ਸਮਾਂ ਦੀ ਅਗਲਾ ਤੁਹਾਡੀਆਂ ਗੱਲਾਂ ਸੁਣ ਕੇ, ਤੁਹਾਡਾ ਰੋਣਾ ਧੋਣਾ ਸੁਣ ਕੇ 10 ਘਰਾਂ 'ਚ ਫਿਰ ਉਹਨੂੰ ਜਾਣਾ ਪੈਂਦਾ, ਕੰਮ ਵੱਧ ਜਾਂਦਾ ਵੀ ਫਲਾਨਾ ਬੰਦਾ ਤਾਂ ਫਲਾਣੇ ਕਰਕੇ ਦੁਖੀ ਹੈ, ਜਾਂ ਆਪਦੇ ਬੱਚਿਆਂ ਵੱਲੋਂ ਦੁਖੀ ਹੈ, ਜਾਂ ਪੈਸਿਆਂ ਵੱਲੋਂ, ਜਾਂ ਬਿਮਾਰੀ ਵੱਲੋਂ, ਜਾਂ ਕੋਈ ਹਸਬੈਂਡ ਵਾਈਫ ਦੀ ਲੜਾਈ ਉਹਦੇ ਵੱਲੋਂ ਦੁਖੀ ਹੈ। ਫਿਰ ਉਹ ਲੋਕ ਲੋਕਾਂ ਦੇ ਘਰਾਂ 'ਚ ਜਾ ਕੇ ਤੁਹਾਡੀਆਂ ਗੱਲਾਂ ਕਰਦੇ ਆ। ਇੱਦੂ ਚੰਗਾ ਵੀ ਤੁਸੀਂ ਆਪਦਾ ਮਾੜਾ ਸਮਾਂ ਨਾ ਘਰੇ ਬਹਿ ਕੇ ਕੱਟ ਲਓ, ਇਕੱਲੇ ਕੱਟ ਲਓ, ਕਿਸੇ ਨੂੰ ਘਰੇ ਐਂਟਰ ਨਾ ਹੋਣ ਦਿਓ। ਜਦੋਂ ਕੋਈ ਤੁਹਾਡੇ ਘਰੇ ਆਊਗਾ ਵੀਰੇ, ਉਹ ਤੁਹਾਡਾ ਸਾਰਾ ਭੇਤ ਲਊਗਾ, ਭੇਤ ਲੈ ਕੇ ਤੁਹਾਡੇ ਡੰਗ ਮਾਰੂਗਾ। ਇਹ ਗੱਲ ਮੇਰੀ ਯਾਦ ਰੱਖਿਓ ਵੀ ਉਹਨੇ ਭੇਤ ਲੈ ਕੇ ਹੀ ਤੁਹਾਡੇ ਡੰਗ ਮਾਰਨਾ। ਦੁਨੀਆਂਦਾਰੀ ਹੈ ਇਹ। ਜੇ ਮੈਂ ਠੋਕਰਾਂ ਖਾਧੀਆਂ ਫੇਰ ਹੀ ਤੁਹਾਨੂੰ ਕਹਿਣੀ ਹੈ। ਲਿਹਾਜ਼ ਜਿੱਡੇ ਮਰਜ਼ੀ ਤਕੜੇ ਨਾਲ ਪਾ ਲਿਓ, ਜਿੱਡੇ ਮਰਜ਼ੀ ਤਕੜੇ ਬੰਦੇ ਨਾਲ ਲਿਹਾਜ਼ ਪਾ ਲਿਓ, ਜੈਸਾ ਮਰਜ਼ੀ ਹੋਵੇ, ਪਰ ਉਹ ਤੁਹਾਡੇ ਕੰਮ ਨਹੀਂ ਆਊਗਾ। ਉਹ ਵੱਧ ਤੋਂ ਵੱਧ ਤੁਹਾਨੂੰ ਕਿਤੇ ਬੈਠੂਗਾ, ਖਵਾ ਪਿਆ ਦੂਗਾ, ਵੱਧ ਤੋਂ ਵੱਧ ਕੋਈ ਉਹਦੇ ਘਰੇ ਵਗ ਜਾਓਗੇ, ਉੱਥੇ ਖਾ ਪੀ ਲਓਗੇ, ਮਦਦ ਨਹੀਂ ਤੁਹਾਡੀ ਕੋਈ ਕਰੂਗਾ, ਕਿਉਂਕਿ ਲੋਕ ਮਦਦ ਕਰਨ ਵਾਲੇ ਹੁਣ ਰਹੇ ਨਹੀਂ ਹੈਗੇ। ਆਸਾਂ ਨਾ ਰੱਖਿਆ ਕਰੋ। ਜਦੋਂ ਆਸਾਂ ਟੁੱਟਦੀਆਂ ਤੁਹਾਡੀਆਂ ਨਾ, ਫਿਰ ਤੁਸੀਂ ਰੋਂਦੇ ਹੋ, ਫਿਰ ਤੁਹਾਡੇ ਭਾਅ ਦੀ ਬਣ ਜਾਂਦੀ ਹੈ, ਹਾਏ ਮੇਰਾ ਦਿਲ ਟੁੱਟ ਗਿਆ, ਹਾਏ ਮੇਰੀ ਆਸ ਟੁੱਟ ਗਈ, ਫਲਾਣੇ ਨੇ ਐਂ ਕਰਤਾ, ਧਮਕੇ ਨੇ ਐਂ ਕਰਤਾ। ਇਹਨਾਂ ਚੱਕਰਾਂ 'ਚ ਨਾ ਪਾਓ ਵੀਰੇ। ਇਨਸਾਨ ਆ ਇੱਥੇ, ਅਗਲੇ ਇਨਸਾਨ ਨਹੀਂ, ਹੁਣ ਦੇ ਇਨਸਾਨ ਆ ਕਲਯੁੱਗ ਦੇ, ਜਿਹੜੇ ਕਿ ਤੁਹਾਡਾ ਭਲਾ ਕਰਕੇ ਵੀ ਤੁਹਾਨੂੰ ਫਿਰ ਕਹਿ ਦਿੰਦੇ ਵੀ ਹੁਣ ਮੇਰੇ ਮੂਹਰੇ ਬੋਲੀ ਨਾ, ਜੇ ਮੈਂ ਤੇਰਾ ਫਾਇਦਾ ਕਰਤਾ ਨਾ ਤਾਂ ਬੋਲੀ ਨਾ ਸਾਰੀ ਜ਼ਿੰਦਗੀ ਮੇਰੇ ਮੂਹਰੇ, ਬੋਲ ਪਿਆ ਤਾਂ ਤੂੰ ਮਾੜਾ। ਇਹ ਦੁਨੀਆਂਦਾਰੀ ਹੈ। ਉਹ ਕਹਿੰਦੇ ਨਹੀਂ ਹੁੰਦੇ ਕਿਸੇ ਦਾ 100 ਕੰਮ ਚੰਗੇ ਕਰ ਲਓ ਤੁਸੀਂ, 100 ਵਾਰੀ ਉਹਦੀ ਮਦਦ ਕਰ ਲਓ, ਚੰਗੇ ਕੰਮ ਕਰੋ, ਕੁਛ ਮਰਜ਼ੀ ਕਰੋ, ਚੰਗੇ ਬਣ ਕੇ ਮੂਹਰੇ ਬਹਿ ਜਾਓ। ਇੱਕ ਕੰਮ ਤੁਹਾਤੋਂ ਗਲਤ ਹੋ ਗਿਆ, ਨਾਲ ਦੀ ਨਾਲ ਤੁਹਾਨੂੰ ਅਗਲੇ ਨੇ ਇਹੀ ਅਵਾਰਡ ਦੇ ਦੇਣਾ ਵੀ ਤੂੰ ਤਾਂ ਹੈ ਹੀ ਨਹੀਂ ਕਿਸੇ ਕਰਮ ਦਾ, ਤੂੰ ਕੀਤਾ ਕੀ ਹੈ ਮੇਰੇ ਲਈ, ਕੀ ਕਰਦਾ ਤੂੰ ਮੇਰੇ ਲਈ। 100 ਕੰਮ ਕਰਨ ਵਾਲਾ ਜਾਣਦਾ ਵੀ ਮੈਂ ਤੇਰੇ 100 ਕੰਮ ਸਵਾਰੇ ਹੈ, ਠੀਕ ਹੈ। ਅਤੇ ਵਿਗਾੜਨ ਵਾਲਾ ਇੱਕ ਮਿੰਟ 'ਚ ਕਹਿ ਦਿੰਦਾ ਤੂੰ ਮੇਰਾ ਕੀਤਾ ਕੀ ਹੈ, ਕੀ ਕਰਤਾ ਤੂੰ ਮੇਰੇ ਲਈ, ਤਾਂ ਦੁਨੀਆ ਕਰਦੀ ਹੈ। ਸਵਾਲ ਸਭ ਤੋਂ ਵਧੀਆ ਲੋਕ ਸੁਣਾਉਂਦੇ, ਅਗਲੇ ਨੂੰ ਸੁਣਾਈ ਕਰਦੇ ਆ, ਦੁਨੀਆ ਹੀ ਕਰਦੀ ਹੈ, ਤੂੰ ਕੀ ਨਵਾਂ ਕਰਤਾ। ਐਂ ਨਾ ਕਰਿਆ ਕਰੋ, ਬਹੁਤ ਦਿਲ ਟੁੱਟਦਾ ਸਾਹਮਣੇ ਵਾਲੇ ਪਰਸਨ ਦਾ ਜਦੋਂ ਤੁਸੀਂ ਉਹਦੀਆਂ ਭਾਵਨਾਵਾਂ ਨਾਲ ਖੇਡਦੇ ਹੋ, ਉਹਦੀ ਕਦਰ ਨਹੀਂ ਕਰਦੇ ਤੁਸੀਂ। ਕੋਈ ਵੀ ਰਿਸ਼ਤਾ ਜੀ ਦੇਖੋ, ਰਿਸ਼ਤਾ ਜਿਹੜਾ ਮਰਜ਼ੀ ਹੋਵੇ, ਪਰ ਬਿਨਾਂ ਪਿਆਰ ਤੋਂ ਅਤੇ ਬਿਨਾਂ ਇੱਜ਼ਤ ਤੋਂ ਕੋਈ ਰਿਸ਼ਤਾ ਨਿਭ ਨਹੀਂ ਸਕਦਾ ਇੱਥੇ। ਅੱਜ ਕੱਲ੍ਹ ਰਿਸ਼ਤੇ ਬਣਾਉਣੇ ਬਹੁਤ ਔਖੇ ਹੋਏ ਪਏ ਆ, ਟੁੱਟ ਤਾਂ ਬਿੰਦ 'ਚ ਜਾਂਦੀ ਹੈ। ਰਿਸ਼ਤੇ ਤੋੜਨ 'ਤੇ ਕੀ ਲੱਗਦਾ ਜੀ, ਮਾੜਾ ਜਿਹਾ ਕਿਸੇ ਨੂੰ ਜਵਾਬ ਦੇ ਦਿਓ, ਨਾਲ ਦੀ ਨਾਲ ਰਿਸ਼ਤਾ ਟੁੱਟ ਗਿਆ। ਕਰੀ ਜਾਓ ਅਗਲੇ ਦਾ ਕੰਮ, ਕਰੀ ਜਾਓ ਗੋਲਾ ਧੰਦਾ ਕਰੀ ਜਾਓ, ਹਾਂਜੀ ਹਾਂ ਆਇਆ ਆਇਆ। ਜੇ ਤੁਸੀਂ ਹਾਂਜੀ 'ਚ ਹਾਂਜੀ ਮਿਲਾਈ ਜਾਓਗੇ ਤਾਂ ਅਗਲਾ ਤੁਹਾਡੇ ਨਾਲ ਵਰਤੀ ਜਾਊਗਾ। ਅਤੇ ਜਿੱਦੇ ਤੁਸੀਂ ਮਾੜਾ ਜਿਹਾ ਕਹਿ ਤਾ ਵੀ ਨਹੀਂ ਭਾਈ ਆਹ ਤਾਂ ਤੂੰ ਗਲਤ ਕੀਤਾ, ਸਮਝੋ ਤੁਹਾਡਾ ਰਿਸ਼ਤਾ ਟੁੱਟ ਗਿਆ, ਗਿਆ ਤੁਹਾਡਾ ਰਿਸ਼ਤਾ ਖਤਮ ਹੈ।
ਇਹ ਦੁਨੀਆ ਦਾ ਦਸਤੂਰ ਹੈ। ਇੰਨੀ ਕੁ ਦੁਨੀਆ ਚਲਾਕ ਹੋ ਚੁੱਕੀ ਹੈ, ਹਰ ਪਲ ਹਰ ਸਮੇਂ ਸੋਥੋਂ ਕੋਈ ਨਾ ਕੋਈ ਮਤਲਬ ਭਾਲਦੀ ਰਹਿੰਦੀ ਹੈ। ਜੇ ਤੁਸੀਂ ਮਾੜਾ ਜਿਹਾ ਵੀ ਮੂਹਰੇ ਅੜ ਕੇ ਜਵਾਬ ਦਿੱਤਾ, ਬਸ ਸਮਝੋ ਰਿਸ਼ਤਾ ਖਤਮ ਆ ਤੁਹਾਡਾ, ਕੁਛ ਨਹੀਂ ਰੱਖਿਆ ਉਸ ਰਿਸ਼ਤੇ 'ਚ। ਕਹਿਣ ਦਾ ਭਾਵ ਇਹ ਹੈ ਵੀਰੇ ਵੀ ਮਤਲਬ ਦੀ ਦੁਨੀਆ, ਦੁਨੀਆ ਸੱਚੀ ਪੈਸੇ ਦੀ ਆ। ਮੈਂ ਤਾਂ ਜਾਣ ਗਈ, ਤੁਸੀਂ ਵੀ ਜਾਣ ਜਾਓਗੇ, ਹੌਲੀ ਹੌਲੀ ਤੁਹਾਨੂੰ ਵੀ ਪਤਾ ਲੱਗ ਜਾਣਾ। ਸੱਚੀ ਕਹਿਣੀ ਹੈ, ਦੁਨੀਆ ਪੈਸੇ ਦੀ ਹੈ। ਤੇ ਜਿਹੜਾ ਬੰਦਾ ਹੱਸਦਾ ਰਹਿੰਦਾ, ਖੁਸ਼ ਰਹਿੰਦਾ, ਚਾਹੇ ਉਹ ਘਰੋਂ ਗਰੀਬ ਹੈ, ਚਾਹੇ ਉਹ ਦੁਖੀ ਹੈ, ਚਾਹੇ ਉਹ ਲੱਖਾਂ ਦਰਦ ਹੰਢਾ ਰਿਹਾ, ਜਿਹੜਾ ਬੰਦਾ ਉਹ ਹੱਸ ਰਿਹਾ ਤਾਂ ਉਹਨੂੰ ਲੋਕ ਅਮੀਰ ਸਮਝਦੇ ਆ। ਕਿਉਂ? ਕਿਉਂਕਿ ਉਹ ਆਪਦਾ ਦੁੱਖ ਨਹੀਂ ਕਿਸੇ ਕੋਲੇ ਰੋਂਦਾ ਹੁੰਦਾ, ਖੁਸ਼ ਰਹਿੰਦਾ ਹੁੰਦਾ, ਉਹਨੂੰ ਫਰਕ ਨਹੀਂ ਪੈਂਦਾ ਕਿਸੇ ਦੁੱਖੀ ਤਿੱਖੀ ਨਾਲ। ਤੇ ਆਪਣੇ ਵਰਗੇ ਵਿਚਾਰੇ ਥੋੜ੍ਹੀ ਜਿਹੀ ਗੱਲ ਹੁੰਦੀ ਆ, ਮਾੜਾ ਜਿਹਾ ਤਕਲੀਫ ਆ ਗਈ, ਨਾਲ ਦੀ ਨਾਲ ਕਿਸੇ ਕੋਲੇ ਫਰੋਲਤਾ, ਗਾਹਾਂ ਅਗਲੇ ਨੇ ਆਪਣਾ ਜਲੂਸ ਕੱਢ ਦੇਣਾ। ਐਸਾ ਨਾ ਕਰਿਆ ਕਰੋ, ਕੋਈ ਨਹੀਂ ਬਣਦਾ ਤੁਹਾਡਾ ਇਸ ਜੱਗ 'ਤੇ। ਲੋਕ ਤੁਹਾਡਾ ਮਜ਼ਾਕ ਉਡਾਉਂਦੇ ਆ, ਤੁਹਾਡੀਆਂ ਚੀਜ਼ਾਂ ਦੀ ਕਦਰ ਨਹੀਂ ਕੋਈ ਕਰਦਾ, ਕੋਈ ਇੱਥੇ ਵੈਲਿਊ ਨਹੀਂ ਕਿਸੇ ਦੀ। ਹੋਣਗੇ 20% ਲੋਕ ਇਸ ਦੁਨੀਆ 'ਤੇ ਜਿਹੜੇ ਲੋਕ ਇਨਸਾਨੀਅਤ ਜਿਉਂਦੀ ਹੈ, ਜਿਨ੍ਹਾਂ 'ਚ ਕਾਇਮ ਹੈ, ਪਰ ਬਾਕੀ ਦੇ ਰਿਸ਼ਤੇ ਵੀਰੇ ਨਕਲੀ ਹੋ ਚੁੱਕੇ ਆ। ਕਈ ਹੋਣਗੇ ਜਿਹੜੇ, ਕਈ ਹੁਣ ਮੇਰੀ ਵੀਡੀਓ ਦੇਖਣਗੇ ਜਿਹੜੇ ਉਹਨਾਂ ਨੂੰ ਪਤਾ ਹੈ, ਕਈ ਝੂਠੇ ਰਿਸ਼ਤਿਆਂ 'ਚ ਜਿਉਂ ਰਹੇ ਹੈ, ਪੱਕਾ ਹੋਣਗੇ, ਸ਼ੋਰ ਵੀ ਹੋਣਗੇ। ਝੂਠੇ ਰਿਸ਼ਤੇ ਮਤਲਬ ਵੀ ਲੋਕ ਲੱਜੋਂ ਇੱਕ ਦੂਜੇ ਨਾਲ ਰਹਿ ਰਹੇ ਹੁੰਦੇ ਆ, ਪਰ ਦਿਲ ਉਹਨਾਂ ਦੇ ਟੁੱਟੇ ਹੁੰਦੇ ਆ, ਵੀ ਉਹਨਾਂ ਨੇ ਕਿਸੇ ਦੀ ਕੋਈ ਪਰਵਾਹ ਨਹੀਂ ਕਰਨੀ, ਕੋਈ ਸੁਣਨੀ ਨਹੀਂ, ਤੇ ਉਹ ਕਿਸੇ ਨਾਲ ਗੱਲ ਕਰਨੀ ਵੀ ਪਸੰਦ ਨਹੀਂ ਕਰਨਗੇ। ਉਹਨਾਂ ਨੂੰ ਐਂ ਲੱਗੂਗਾ ਵੀ ਦੁਨੀਆ ਤਾਂ ਸਾਰੀ ਹੀ ਝੂਠੀ ਹੈ, ਬੇਕਾਰ ਹੈ। ਹੈ ਵੀ ਇੱਥੇ ਸੱਚ ਗੱਲ ਵੀਰੇ, ਦੁਨੀਆ ਹੈ ਵੀ ਝੂਠੀ, ਸੱਚ ਬੋਲਣ ਦੀ ਕਿਸੇ 'ਚ ਹਿੰਮਤ ਨਹੀਂ। ਸਾਹਮਣੇ ਕੋਈ ਕਿਸੇ 'ਤੇ ਜ਼ੁਲਮ ਹੁੰਦਾ ਦੇਖ ਲਏ, ਜੇ ਬੰਦਾ ਕੋਈ ਦੂਜਾ ਪੁੱਛ ਲਏ ਵੀ ਭਾਈ ਇਹਨੇ ਆਹ ਜ਼ੁਲਮ ਕੀਤਾ, ਜਮਾਂ ਨਹੀਂ ਬੋਲਣਗੇ ਲੋਕ। ਚੁਗਲੀਆਂ ਕਰਨ ਨੂੰ ਲੋਕ ਮੂਹਰੇ ਹੈ, ਕਿਸੇ ਦੀ ਚੁਗਲੀ ਕਰਨੀ ਹੈ, ਨਿੰਦਿਆ ਕਰਨੀ ਹੈ, ਕਿਸੇ ਦੀ ਗੱਲ ਉਡਾਉਣੀ ਹੈ ਤਾਂ ਮੂਹਰੇ ਹੈ। ਤੇ ਜੇ ਕੋਈ ਕਹਦੇ ਭਈ ਇੱਥੇ ਕੋਈ ਹਾਦਸਾ ਹੋਇਆ ਸੀ, ਤੁਸੀਂ ਸੀਗੇ ਇੱਥੇ, ਕੋਈ ਗੱਲਬਾਤ ਦੇਖੀ ਹੈ, ਮਿੰਟ 'ਚ ਮੁੱਕਰ ਜਾਣਗੇ, ਨਾ ਜੀ ਸਾਨੂੰ ਤਾਂ ਪਤਾ ਨਹੀਂ। ਕਿਉਂ? ਕਿਉਂਕਿ ਉਦੋਂ ਪਤਾ ਲੱਗ ਜਾਂਦਾ ਵੀ ਥਾਣੇ ਕਚਹਿਰੀਆਂ 'ਚ ਜਾਣਾ ਪੈਣਾ। ਤੇ ਊਂ ਤੇਰੀ ਮੇਰੀ ਬੰਦੇ ਚੱਕ ਕੇ ਗੱਲ ਕਰਨਗੇ ਹੱਸ ਕੇ, ਫਲਾਨਾ ਹਾਂ ਐਂ। ਜਾਂ ਮੈਂ ਬਾਹਲੇ ਬੰਦੇ ਨੋਟ ਕੀਤੇ ਆ, ਤੁਸੀਂ ਵੀ ਕੀਤੇ ਹੋਣਗੇ। ਆਪਾਂ ਤੁਰੇ ਜਾਂਦੇ, ਆਪਣੀ ਤਾਂ ਨਾ ਘੱਟ ਬਣਦੀ, ਆਪਣੀ ਵੈਸੇ ਹੀ ਨਿਗਾਹ ਪੈ ਗਈ ਐ, ਆਪਾਂ ਝੱਕ ਚੱਲ ਸਿੱਧੀ ਤੁਰੀ ਜਾਂਦੇ ਹਾਂ। ਫਿਰ ਉਹ ਚਾਰ ਬੰਦੇ ਨੂੰ ਹੋਰ ਦੱਸ ਕੇ ਕੁਛ ਕਹਿ ਕੇ ਹੱਸੂ, ਕੋਈ ਮਜ਼ਾਕ ਉਡਾਊ ਅਗਲੇ ਦਾ। ਤੇ ਰੱਬ ਤੋਂ ਡਰੋ, ਤੁਹਾਡਾ ਮਜ਼ਾਕ ਉਡਾਉਣ ਵਾਲੇ ਵੀ ਜਿਹੜਾ ਕੋਲੇ ਤੁਸੀਂ ਦੂਜੇ ਦਾ ਮਜ਼ਾਕ ਉਡਾਉਂਦੇ ਹੋ, ਤੁਹਾਡਾ ਵੀ ਉਡਾਉਂਦੇ ਹੁੰਦੇ ਆ। ਇਹ ਭੁਲੇਖੇ 'ਚ ਨਾ ਰਹੋ ਵੀ ਤੁਹਾਨੂੰ ਕੋਈ ਫੁੱਲ ਧਰੂਗਾ ਤੁਹਾਡੇ ਮੂਹਰੇ। ਮਜ਼ਾਕ ਸਭ ਦਾ ਹੀ ਉੱਡਦਾ ਇੱਥੇ, ਕਿਸੇ ਦਾ ਬਾਹਲਾ ਕਿਸੇ ਦਾ ਥੋੜ੍ਹਾ। ਸੋ ਵੀਰੇ ਹੱਸਣ ਦੀ ਆਦਤ ਪਾ ਲਓ, ਆਪਦੇ ਦੁੱਖ ਆਪਦੇ ਤਨ ਨਾਲ ਕੱਟੋ, ਆਪਦੇ ਦੁੱਖ ਆਪਦੇ ਪਰਮਾਤਮਾ ਵਾਹਿਗੁਰੂ ਕੋਲੇ ਰੋਵੋ, ਕਿਸੇ ਬੰਦੇ ਕੋਲੇ ਨਾ ਰੋਵੋ। ਉਹ ਬੰਦਾ ਤੁਹਾਨੂੰ ਕੱਲ੍ਹ ਨਾ ਪਰਸੋਂ ਮਿਹਣਾ ਦੇ ਹੀ ਦੇਊਗਾ। ਆਪਣੇ ਦੁੱਖੜੇ ਆਪਣੇ ਰੋਣੇ ਆਪਣੇ ਵਾਹਿਗੁਰੂ ਕੋਲੇ ਰੋ ਲਿਆ ਕਰੋ, ਆਪਣੇ ਪਰਮਾਤਮਾ ਕੋਲੇ, ਜਿਸ ਧਰਮ ਨੂੰ ਮੰਨਦੇ ਹੋ ਉਹਦੇ ਕੋਲੇ ਰੋ ਲਿਆ ਕਰੋ, ਲੋਕਾਂ ਕੋਲੇ ਨਾ ਰੋਇਆ ਕਰੋ, ਕਿਉਂਕਿ ਲੋਕ ਤਾਂ ਤੁਹਾਨੂੰ ਕੁਛ ਦਿੰਦੇ ਨਹੀਂ ਰੋਣੇ ਤੋਂ।
ਤੇ ਪਰਮਾਤਮਾ ਤੁਹਾਨੂੰ ਸਭ ਕੁਝ ਦੇ ਦੂਗਾ। ਜੇ ਵਾਹਿਗੁਰੂ ਦੇ ਜਾਂ ਆਪਦੇ ਪਰਮਾਤਮਾ ਦੀ ਜਿਸ ਧਰਮ ਨੂੰ ਮੰਨਦੇ ਉਹਦੇ ਲੜ ਲੱਗੋਗੇ, ਉਹ ਤੁਹਾਡੇ ਸੁਪਨੇ ਪੂਰੇ ਕਰ ਦੂਗਾ ਵੀਰੇ, ਲੋਕ ਨਹੀਂ ਕਰਦੇ। ਲੋਕਾਂ ਨੇ ਤਾਂ ਤੁਹਾਡੀ ਮਿਰਚਾਂ ਹੀ ਧਰਨੀਆਂ, ਜੇ ਕੋਈ ਤੁਹਾਡੇ ਦਰਦ ਹੋਵੇ ਤੇ ਲੋਕ ਫਿਰ ਸਕੂਨ ਲੈਂਦੇ ਆ। ਤੁਹਾਡੀ ਖੁਸ਼ੀ ਨਾਲ ਲੋਕਾਂ ਨੂੰ ਨਹੀਂ ਮਤਲਬ। ਸੋ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਦੁੱਖ ਸੁੱਖ ਆਪਦੇ ਕੋਲੇ ਰੱਖਿਆ ਕਰੋ, ਲੋਕਾਂ ਕੋਲੇ ਨਾ ਫਰੋਲਿਆ ਕਰੋ, ਇੱਕ ਦੀਆਂ ਚਾਰ ਗੱਲਾਂ ਬਣਾਉਂਦੇ ਆ। ਸੋ ਮੈਂ ਸਬਜ਼ੀ ਬਣਾਉਣੀ ਹੈ, ਮੇਰੀ ਵੀਡੀਓ ਲੰਬੀ ਹੋ ਗਈ, ਮੈਂ ਟਾਈਮ 'ਚੋਂ ਟਾਈਮ ਕੱਢ ਕੇ ਵੀਡੀਓ ਬਣਾਈ ਹੈ ਜੀ। ਬਹੁਤ ਬਿਜੀ ਲਾਈਫ ਹੈ, ਕਿਉਂਕਿ ਆਪਦੀ ਉਹ ਗੱਲ ਦਿਹਾੜੀ ਕਰਦੇ ਹਾਂ, ਦਿਹਾੜੀ ਹੁੰਦੀ ਹੈ ਜੀ ਕੱਪੜਾ ਵੇਚਣਾ, ਕੰਮ ਕਰਨਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣਾ ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਜੀ, ਠੰਡ ਬਹੁਤ ਹੈ।